ਪੂਰੀ ਚੜ੍ਹਦੀ ਕਲਾ 'ਚ ਹੈ ਔਰ ਥੋੜੀ ਦੇਰ 'ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ। ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ ਜਿਵੇਂ ਜੋ ਫਾਈਲ ਆਏਗੀ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀਆਂ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।
ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾਂ ਸਾਹਿਬ ਨਾਲ ਗੱਲ ਕਰ ਰਿਹਾ ਸੀ। ਜਦੋਂ ਅਸੀਂ ਜਾ ਰਹੇ ਸੀਗੇ, ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ, ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ, ਸਾਰੀ ਦੂਰ ਕਰਤੀ। ਮਾਨਯੋਗ CM ਸਾਹਿਬ ਬਹੁਤ ਚੜ੍ਹਦੀ ਕਲਾ 'ਚ ਨੇ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਇਆਂਗੇ। ਬਿਲਕੁਲ ਤੰਦਰੁਸਤ ਨੇਗੇ, ਬਿਲਕੁਲ ਫਿੱਟ ਨੇਗੇ, ਬਿਲਕੁਲ ਤੰਦਰੁਸਤ ਨੇਗੇ। ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ, ਉਹ ਦੁਬਾਰਾ ਤੋਂ ਸਟਾਰਟ ਕਰਨਗੇ, ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫਾਈਲਾਂ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ, ਜਦੋਂ ਮੈਂ CM ਸਾਹਿਬ ਨੂੰ ਭੇਜੀਆਂ, ਕੱਲ ਉਹ ਦਸਤਖਤ ਕਰਕੇ ਮਾਨਯੋਗ CM ਸਾਹਿਬ ਨੇ ਵਾਪਸ ਭੇਜੀਆਂ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ, ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ, ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫਾਈਲਾਂ ਹਸਪੀਟਲ 'ਚ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇਗੇ, ਉੱਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇਗੇ। ਸੋ ਬਹੁਤ ਜਲਦੀ CM ਸਾਹਿਬ ਜਿਹੜੇ ਨੇਗੇ, ਉਹ ਡਿਸਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ।
ਅੱਜ ਹੀ ਡਿਸਚਾਰਜ ਕਰ ਦਿੱਤੇ ਜਾਂਦੇ?
ਬਿਲਕੁਲ ਜੀ, ਚੰਦ ਮਿੰਟਾਂ ਬਾਅਦ ਮਾਨਯੋਗ CM ਸਾਹਿਬ ਡਿਸਚਾਰਜ ਹੋ।
ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਹੋਈਆਂ ਸੀ?
ਬਹੁਤ ਹੀ ਸਾਡਾ, ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾਂ ਸਾਹਿਬ ਨਾਲ ਗੱਲ ਕਰ ਰਿਹਾ ਸੀ। ਜਦੋਂ ਅਸੀਂ ਜਾ ਰਹੇ ਸੀਗੇ, ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ, ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ, ਸਾਰੀ ਦੂਰ ਕਰਤੀ। ਮਾਨਯੋਗ CM ਸਾਹਿਬ ਬਹੁਤ ਚੜ੍ਹਦੀ ਕਲਾ 'ਚ ਨੇ।
ਸੰਧਵਾਂ ਸਾਹਿਬ, ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ?
ਆਪਾਂ ਇਕੱਠੇ ਹੀ ਹੈ, ਪੂਰੀ ਚੜ੍ਹਦੀ ਕਲਾ 'ਚ ਹੈ ਔਰ ਥੋੜੀ ਦੇਰ 'ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ। ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ ਜਿਵੇਂ ਜੋ ਫਾਈਲ ਆਏਗੀ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀਆਂ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।
ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾਂ ਸਾਹਿਬ ਨਾਲ ਗੱਲ ਕਰ ਰਿਹਾ ਸੀ। ਜਦੋਂ ਅਸੀਂ ਜਾ ਰਹੇ ਸੀਗੇ, ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ, ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ, ਸਾਰੀ ਦੂਰ ਕਰਤੀ। ਮਾਨਯੋਗ CM ਸਾਹਿਬ ਬਹੁਤ ਚੜ੍ਹਦੀ ਕਲਾ 'ਚ ਨੇ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਇਆਂਗੇ। ਬਿਲਕੁਲ ਤੰਦਰੁਸਤ ਨੇਗੇ, ਬਿਲਕੁਲ ਫਿੱਟ ਨੇਗੇ, ਬਿਲਕੁਲ ਤੰਦਰੁਸਤ ਨੇਗੇ। ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ, ਉਹ ਦੁਬਾਰਾ ਤੋਂ ਸਟਾਰਟ ਕਰਨਗੇ, ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫਾਈਲਾਂ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ, ਜਦੋਂ ਮੈਂ CM ਸਾਹਿਬ ਨੂੰ ਭੇਜੀਆਂ, ਕੱਲ ਉਹ ਦਸਤਖਤ ਕਰਕੇ ਮਾਨਯੋਗ CM ਸਾਹਿਬ ਨੇ ਵਾਪਸ ਭੇਜੀਆਂ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ, ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ, ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫਾਈਲਾਂ ਹਸਪੀਟਲ 'ਚ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇਗੇ, ਉੱਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇਗੇ। ਸੋ ਬਹੁਤ ਜਲਦੀ CM ਸਾਹਿਬ ਜਿਹੜੇ ਨੇਗੇ ਉਹ ਡਿਸਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ।
ਅੱਜ ਹੀ ਡਿਸਚਾਰਜ ਕਰ ਦਿੱਤੇ ਜਾਣਗੇ?
ਬਿਲਕੁਲ ਜੀ, ਚੰਦ ਮਿੰਟਾਂ ਬਾਅਦ ਮਾਨਯੋਗ CM ਸਾਹਿਬ ਡਿਸਚਾਰਜ।
ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਹੋਈਆਂ ਸੀ?
ਬਹੁਤ ਹੀ ਸਾਡਾ, ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾਂ ਸਾਹਿਬ ਨਾਲ ਗੱਲ ਕਰ ਰਿਹਾ ਸੀ, ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ। ਮਾਨਯੋਗ CM ਸਾਹਿਬ ਬਹੁਤ ਚੜ੍ਹਦੀ ਕਲਾ ਚ ਨੇ।
ਸੰਧਵਾਂ ਸਾਹਿਬ, ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ?
ਆਪਾਂ ਇਕੱਠੇ ਹੀ ਹੈ, ਪੂਰੀ ਚੜ੍ਹਦੀ ਕਲਾ 'ਚ ਹੈ ਔਰ ਥੋੜੀ ਦੇਰ 'ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ। ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ ਜਿਵੇਂ ਜੋ ਫਾਈਲ ਆਏਗੀ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।